ਸੱਚੀ ਕਾਲ ਜੀ ਸਾਰਿਆਂ ਨੂੰ ਜੋ ਕੱਲ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵਈਆ ਰਿਆ ਦੇਸ਼ ਤੇ ਤੇ ਪੰਜਾਬ ਦੇ ਅੰਦਾਜ਼ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਆਹੇ ਇਹ ਕਰਟਸੀ ਆ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਨਾਂ ਦਾ ਮਾਨ ਸਤਕਾਰ ਇੱਜ਼ਤ ਬਹਾਲ ਰੱਖਣਾ ਇਹ ਘਰ ਸਦਨ ਵਾਲੇ ਦੀ ਡਿਊਟੀ ਹੁੰਦੀ ਹੈ ਕੱਲ 8 9 ਏਜੰਡੇ ਡਿਸਕਸ ਹੋ ਚੁੱਕੇ ਸੀ ਮਗਰ ਇੱਕ ਦામੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ ਵਾਹੀ 3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਨਾਲ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੀ ਸਨ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਉ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੇਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕੀ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ केजरीवाल ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓਗੇ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓਗੇ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜੇ ਹੋ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁਕੀ ਜਾਊਗੀ ਐਮਐਸਪੀ ਤੇ ਫਸਲਾਂ ਚੁਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵਹਿਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵਹਿਦਿਆਂ ਤੋਂ ਭੱਜ ਜੋ ਤਿੰਨ ਸਾਲ ਬੀਤ ਗਏ ਹੋਣ ਤਿੰਨ ਸਾਲਾਂ ਚ ਖੋਕਲੇ ਝੂਠੇ ਵਹਿਦਿਆਂ ਤੋਂ ਸਿਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ ਤੁਸੀਂ ਡਿਕਟੇਟਰ ਹੋ ਲੋਕਤੰਤਰ ਹੈ ਭਾਈ ਲੋਕਤੰਤਰ 'ਚ ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ ਤੁਸੀਂ ਜਵਾਬ ਦੇ ਹੀ ਹੋ ਮਗਰ ਤੁਹਾਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ ਪੁਲਿਸ ਦੀ ਤੌਂਸ ਵਿਖਾਉਂਦੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਤਾ ਹੁਣ ਮੈਂ ਦੱਸੂ ਤੁਹਾਨੂੰ ਕੀ ਦੱਸ ਦਿਆਂਗਾ ਭਗਵੰਤਵਾ ਤੂੰ ਤੂੰ ਦੱਸਣਯੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ 'ਚ ਜਾਨ ਨਹੀਂ ਪਾਉ ਆਹ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ ਤੇਰੇ 'ਚ ਨਹੀਂ ਇੰਨੀ ਹਿੰਮਤ ਕਿ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ ਨਾ ਕੋਈ ਮੰਨੂ ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹਨਾਂ ਗੱਲਾਂ ਦੀ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਪਰ ਅਰੈਸਟ ਕੀਤਾ ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ ਡੈਮੋਕ੍ਰੇਸੀ ਆ ਲੋਕਤੰਤਰਿਕ ਅਧਿਕਾਰ ਨੇ ਡੈਮੋਕ੍ਰੈਟਿਕ ਰਾਈਟ ਆ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ